ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਲਓ ਜੀ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਚਾਈਨਾ ਡੋਰ ਦੀ। ਅੱਜ ਆਪਾਂ ਸਵੇਰੇ ਸਵੇਰੇ ਜਦੋਂ ਆਪਣੀ ਡਿਊਟੀ ਦੇ ਉੱਤੇ ਜਾ ਰਹੇ ਸੀਗੇ ਅਤੇ ਰਸਤੇ ਦੇ ਵਿੱਚ ਆਪਣੇ ਮੂਹਰੇ ਤਿੰਨ ਕੁ ਫੁੱਟ ਮੂਹਰੇ ਇੱਕ ਨੌਜਵਾਨ ਵਿਅਕਤੀ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀਗਾ, ਜਿਹਦੇ ਸਿਰ 'ਤੇ ਨਾ ਤਾਂ ਕੋਈ ਹੈਲਮਟ, ਨਾ ਕੋਈ ਪੱਗ ਅਤੇ ਨਾ ਕੋਈ ਗਲ ਦੇ ਵਿੱਚ ਕੱਪੜਾ ਪਾਇਆ ਹੋਇਆ ਸੀਗਾ, ਅਤੇ ਉਹ ਜਾਂਦਾ ਜਾਂਦਾ ਉਹਦੇ ਕੰਨ ਦੇ ਵਿੱਚ ਚਾਈਨਾ ਡੋਰ ਫਸ ਗਈ, ਜਿਹਦੇ ਨਾਲ ਉਸ ਵਿਅਕਤੀ ਦਾ ਕੰਨ ਵੱਢਿਆ ਗਿਆ। ਕੰਨ ਵੱਢਣ ਦੇ ਨਾਲ ਵਿਅਕਤੀ ਨੂੰ ਬਹੁਤ ਤਕਲੀਫ ਹੋਈ ਅਤੇ ਮੋਟਰਸਾਈਕਲ ਵੀ ਉਹਦਾ ਗਿਰ ਗਿਆ ਅਤੇ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ। ਅਤੇ ਰਸਤੇ ਦੇ ਵਿੱਚ ਚਲੋ ਬੰਦੇ ਇਕੱਠੇ ਹੋਏ, ਉਹਨਾਂ ਨੇ ਚੁੱਕ ਕੇ ਹੋਸ ਹੋਸਪਿਟਲ ਲੈ ਗਏ ਅਤੇ ਜਾ ਕੇ ਟਾਂਕੇ ਟੂੰਕੇ ਲਵਾਏ ਉਹਦੇ। ਸੋ ਵੀਰੋ, ਜਿਨ੍ਹਾਂ ਦੇ ਬੱਚੇ ਇਹਨਾਂ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦੇ ਨੇ, ਪਲੀਜ਼ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਰੋਕਿਆ ਜਾਵੇ, ਕਿਉਂਕਿ ਆਪਾਂ ਸਾਰੇ ਹੀ ਕੰਮਾਂ ਦੇ ਉੱਤੇ ਜਾਂਦੇ ਹਾਂ ਸਵੇਰੇ, ਕਿ ਰਸਤੇ ਦੇ ਵਿੱਚ ਕੋਈ ਆਪਣੇ ਨਾਲ ਇਹੋ ਜਿਹਾ ਹਾਦਸਾ ਹੋ ਜਾਵੇ ਤਾਂ ਆਪਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਵੇਗਾ। ਅਤੇ ਜਦੋਂ ਤੁਸੀਂ ਸਫ਼ਰ ਕਰਦੇ ਹੋ, ਗਲ ਦੇ ਵਿੱਚ ਕੋਈ ਪਰਨਾ ਜਾਂ ਕੋਈ ਮਫਰਲ ਪਾ ਕੇ ਜ਼ਰੂਰ ਰੱਖਿਆ ਕਰੋ ਅਤੇ ਸਿਰ ਦੇ ਉੱਤੇ ਹੈਲਮਟ ਜਾਂ ਪੱਗ ਜ਼ਰੂਰ ਬੰਨ੍ਹਿਆ ਕਰੋ। ਆਪਣਾ ਸਾਰਾ ਮੂੰਹ ਢੱਕ ਕੇ ਅਤੇ ਹੱਥਾਂ ਦੇ ਵਿੱਚ ਦਸਤਾਨੇ ਪਾ ਕੇ ਜ਼ਰੂਰ ਜਾਇਆ ਕਰੋ, ਕਿਉਂਕਿ ਜਿਹੜੀ ਚਾਈਨਾ ਡੋਰ ਹੈ ਇਹ ਬਹੁਤ ਹੀ ਖਤਰਨਾਕ ਡੋਰ ਹੈ। ਕਿਉਂਕਿ ਜਦੋਂ ਬੱਚੇ ਪਤੰਗ ਚੜਾਉਂਦੇ ਨੇ, ਇੱਕ ਦੂਏ ਦਾ ਪਤੰਗ ਕੱਟਣ ਦੇ ਵਾਸਤੇ ਇੱਕ ਦੂਏ ਨਾਲ ਪੇਚਾ ਲਾਉਂਦੇ ਨੇ ਪਤੰਗਾਂ ਦਾ, ਜਦੋਂ ਪਤੰਗ ਕੱਟਿਆ ਜਾਂਦਾ ਤਾਂ ਉਸਦੇ ਨਾਲ ਡੋਰ ਵੀ ਕੱਟੀ ਜਾਂਦੀ ਹੈ ਅਤੇ ਕਿਤੇ ਨਾ ਕਿਤੇ ਜਾ ਕੇ ਉਹ ਜਦੋਂ ਡਿੱਗਦਾ ਪਤੰਗ, ਤਾਂ ਚਲੋ ਜਿਹੜੀ ਇਹ ਧੁੰਦ ਪੈਂਦੀ ਉਹਦੇ ਨਾਲ ਖਤਮ ਹੋ ਜਾਂਦਾ, ਪਟ ਜਾਂਦਾ, ਇਹ ਡੋਰ ਲਮਕਦੀ ਰਹਿ ਜਾਂਦੀ ਹੈ ਜਾਂ ਕਿਸੇ ਖੰਭੇ 'ਤੇ ਜਾਂ ਕਿਸੇ ਦਰੱਖਤ ਦੇ ਉੱਤੇ, ਕਿਉਂਕਿ ਇਹ ਫਿਰ ਡੋਰ ਨੁਕਸਾਨ ਬਹੁਤ ਕਰਦੀ ਹੈ। ਇਹ ਜਾਂ ਤਾਂ ਡੋਰ ਕਿਸੇ ਵਿਅਕਤੀ ਦਾ ਨੁਕਸਾਨ ਕਰੂਗੀ ਜਾਂ ਕਿਸੇ ਜਾਨਵਰ ਦਾ ਜਾਂ ਕਿਸੇ ਪਸ਼ੂ ਦਾ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਇਹ ਚਾਈਨਾ ਡੋਰ ਜਿਹੜੀ ਬਣਾਈ ਗਈ ਹੈ ਬਹੁਤ ਹੀ ਤਿੱਖੀ ਡੋਰ ਹੈ। ਇਹ ਜਿੱਥੇ ਨੂੰ ਵੀ ਲੰਘਦੀ ਹੈ, ਇਹ ਵੱਢ ਕੇ ਰੱਖ ਦਿੰਦੀ ਹੈ।
ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਜਿਹੜੀਆਂ ਦੁਕਾਨਾਂ 'ਤੇ ਇਹ ਚਾਈਨਾ ਡੋਰ ਜਾਂ ਪਤੰਗ ਵਿਕਦੇ ਨੇ, ਪਲੀਜ਼ ਉਹਨਾਂ 'ਤੇ ਵੀ ਕਾਰਵਾਈ ਕਰੀ ਜਾਵੇ, ਕਿਉਂਕਿ ਆਪਾਂ ਨੂੰ ਪਤਾ ਕਿ ਬਹੁਤ ਸੜਕਾਂ ਦੇ ਉੱਤੇ ਹਾਦਸੇ ਹੁੰਦੇ ਨੇ, ਆਪਾਂ ਦੇਖਦੇ ਹੀ ਹਾਂ। ਇੱਕ ਪਿੱਛੇ ਜਿਹੇ ਇੱਕ ਵੀਡੀਓ ਆਈ ਸੀਗੀ ਜਲੰਧਰ ਦੀ, ਇੱਕ ਲੜਕੀ ਦੇ ਮੂੰਹ ਦੇ ਉੱਤੇ ਚਾਈਨਾ ਡੋਰ ਫਿਰ ਗਈ ਸੀਗੀ, ਜਿਹਦੇ ਬੱਤੀ ਟਾਂਕੇ ਲੱਗੇ ਸੀਗੇ। ਉਹ ਸਿਰਫ ਲੜਕੀ ਪੰਦਰਾਂ ਕੁ ਸਾਲਾਂ ਦੀ ਲੜਕੀ ਸੀਗੀ। ਹੁਣ ਆਪਾਂ ਦੇਖ ਲਓ, ਜਿਹਦੇ ਇੰਨੇ ਟਾਂਕੇ ਲੱਗੇ ਹੋਣ, ਉਹਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੋਊਗਾ, ਉਹਨੂੰ ਅਤੇ ਉਹਦੇ ਘਰਦਿਆਂ ਨੂੰ। ਸੋ ਇਸ ਕਰਕੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਅੱਜ, ਜਦੋਂ ਆਪਾਂ ਹਾਦਸਾ ਦੇਖਿਆ, ਕਿ ਆਪਾਂ ਇੱਕ ਇੱਦਾਂ ਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰੀਏ ਕਿ ਜਿਨ੍ਹਾਂ ਦੇ ਵੀ ਬੱਚੇ ਪਤੰਗ ਚੜ੍ਹਾਉਂਦੇ ਨੇ, ਪਲੀਜ਼ ਉਹਨਾਂ ਨੂੰ ਰੋਕਿਆ ਜਾਵੇ, ਇਹ ਹਾਦਸਿਆਂ ਤੋਂ ਆਪਾਂ ਬਚ ਸਕੀਏ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਤਾਂ ਕਿ ਇਹ ਨੁਕਸਾਨ ਹੋਣ ਤੋਂ ਲੋਕਾਂ ਦਾ ਬਚ ਸਕੇ। ਧੰਨਵਾਦ ਹੈ ਸਾਰਿਆਂ ਦਾ।